ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਨਾਲ mukandpur ਕੋਲ ਪੈਂਦੇ ਪਿੰਡ ਤਲਵੰਡੀ ਫੱਤੂ ਦੀ ਬਹੁਤ ਹੀ ਮੰਦਭਾਗੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਨੌਜਵਾਨ ਮਨਧੀਰ ਸਿੰਘ ਵੱਲੋਂ ਪਾਣੀ ਵਾਲੀ tanki ਤੋਂ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਖੁਦਕੁਸ਼ੀ ਦਾ ਕਾਰਨ ਡਿਪਰੈਸ਼ਨ ਦੱਸਿਆ ਜਾ ਰਿਹਾ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਨੌਜਵਾਨ ਪਿਛਲੇ ਕੁਝ ਸਮੇਂ ਤੋਂ ਡਿਪਰੈਸ਼ਨ ਦਾ ਸ਼ਿਕਾਰ ਸੀ, ਜਿਸ ਦੀ ਦਵਾਈ Nawanshahr ਤੋਂ ਚੱਲ ਰਹੀ ਸੀ। ਇਹ ਨੌਜਵਾਨ ਆਪਣੇ ਭਰਾ ਤੇ ਪਿਤਾ ਨਾਲ ਸ਼ਾਮ ਨੂੰ ਰਾਜਾ ਸਾਹਿਬ ਦੇ ਮਜ਼ਾਰੇ ਮੱਥਾ ਟੇਕਣ ਲਈ ਗਿਆ ਹੋਇਆ ਸੀ ਤੇ ਉੱਥੋਂ ਉਹਨਾਂ ਨਾਲੋਂ ਅਲੱਗ ਹੋ ਗਿਆ। ਪਰਿਵਾਰ ਵੱਲੋਂ ਰਾਤ ਦੇ 8 ਵਜੇ ਤੱਕ ਮਨਧੀਰ ਸਿੰਘ ਨੂੰ ਕਾਲਸ ਕੀਤੀਆਂ ਗਈਆਂ ਤੇ ਮਨਧੀਰ ਸਿੰਘ ਆਪਣੇ ਪਰਿਵਾਰ ਨੂੰ ਇਹ ਕਹਿੰਦਾ ਰਿਹਾ ਕਿ ਉਹ ਘਰ ਆ ਜਾਵੇਗਾ, ਪਰ 8 ਵਜੇ ਤੋਂ ਬਾਅਦ ਉਸਨੇ ਆਪਣਾ ਫੋਨ ਸਵਿਚ ਆਫ ਕਰ ਲਿਆ। ਪਰਿਵਾਰ ਵਾਲਿਆਂ ਨੂੰ ਲੱਗਾ ਕਿ ਉਹ ਆਪਣੇ ਕਿਸੇ ਦੋਸਤ ਕੋਲ ਚਲਾ ਗਿਆ ਹੋਵੇਗਾ, ਪਰ ਸਵੇਰੇ 5:30 ਵਜੇ ਕੁਝ ਲੜਕੇ ਜਦੋਂ ਜਿੰਮ ਨੂੰ ਜਾ ਰਹੇ ਸੀ, ਜੋ ਕਿ ਪਾਣੀ ਵਾਲੀ tanki ਦੇ ਕੋਲ ਸੀ, ਉਹਨਾਂ ਨੇ ਦੇਖਿਆ ਕਿ ਕੋਈ ਵਿਅਕਤੀ ਪਾਣੀ ਵਾਲੀ tanki ਦੇ ਕੋਲ ਪਿਆ ਹੋਇਆ ਹੈ। ਜਦੋਂ ਉਹਨਾਂ ਨੇ ਕੋਲ ਜਾ ਕੇ ਦੇਖਿਆ ਤਾਂ ਤੇ ਮਨਧੀਰ ਸਿੰਘ ਦੀ ਲਾਸ਼ ਪਈ ਹੋਈ ਸੀ, ਜਿਸ ਨੇ tanki ਤੋਂ ਛਲਾਂਗ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਕੀ ਨਾਮ ਜੀ ਆਪਣਾ?
ਕੌਣ ਸਿੰਘ ਜਸਕੌਰ ਸਿੰਘ।
ਪਿੰਡ ਜੀ?
ਤਲਵੰਡੀ ਫੱਤੂ।
ਹਾਂਜੀ, ਇਹ ਕੀ ਕਾਰਨ ਹੋਇਆ ਜੀ ਮੁੰਡੇ ਦੀ ਡੈਥ ਦਾ?
ਇਹ ਮੁੰਡੇ ਕਾਰਨ ਕਿ ਥੋੜ੍ਹਾ ਡਿਪਰੈਸ਼ਨ ਸੀ ਚੱਲਦਾ ਮਹੀਨੇ ਕੁ ਤੋਂ, ਜਿੱਦਾਂ ਨਾ ਵੀ ਦਵਾਈ ਚੱਲਦੀ ਸੀ Nawanshahr ਹਸਪਤਾਲ ਤੋਂ, ਤੇ ਚੁੱਪ ਜਿਹਾ ਰਹਿੰਦਾ ਸੀ, ਬੋਲਦਾ ਚੱਲਦਾ ਨਹੀਂ ਸੀ ਜਾਣੀ ਜਿੱਦਾਂ।
ਹਾਂਜੀ
ਤੇ ਹੁਣ ਥੋੜ੍ਹਾ ਜਿਹਾ 10 ਦਿਨ ਤੋਂ ਠੀਕ ਸੀ ਕੁਛ, ਥੋੜ੍ਹਾ ਮਾੜਾ ਮਾੜਾ ਬੋਲਦਾ ਚੱਲਦਾ ਸੀਗਾ, ਗੱਲਾਂ ਬਾਤਾਂ ਕਰਦਾ ਸੀਗਾ।
ਜੀ। ਅੱਛਾ ਜੀ।
ਤੇ ਘਰੋਂ ਕੱਲ੍ਹ ਜਿੱਦਾਂ ਇਹ ਡੈਡੀ ਆਪਣੇ ਨਾਲ ਤੇ ਦੂਏ ਭਰਾ ਨਾਲ ਰਾਜਾ ਸਾਹਿਬ ਦੇ ਮਜਾਰੇ ਮੱਥਾ ਟੇਕਣ ਆਏ ਸ਼ਾਮੀ ਕਿਤੇ, ਉੱਥੋਂ ਸ਼ਾਮੀ ਮੱਥਾ ਟੇਕਣ ਆਇਆ ਕਿਤੇ, ਉਹ ਮੱਥਾ ਟੇਕਣ ਉੱਥੋਂ ਕਿਤੇ ਪਰਾਂ ਹੋ ਗਿਆ ਉਹਦਾ ਤੋਂ ਸਮਝ ਲਓ ਦਿਮਾਗ ਜਿੱਦਾਂ ਆਈ, ਉੱਥੋਂ ਤੁਰਿਆ ਬਾਹਰ ਨਿਕਲਿਆ। ਮੁੜ ਕੇ ਉਹਨਾਂ ਨੂੰ ਫੋਨ ਫਾਨ ਕਰਦੇ ਰਹੇ, ਉਹਨਾਂ ਨੂੰ ਮਿਲਿਆ ਨਹੀਂ ਮੁੜ ਕੇ। ਉਹ ਟੋਲੇ ਟੁਲਦੇ ਰਹੇ, ਫੋਨ ਫਾਨ ਕਰਦੇ ਰਹੇ, ਫੋਨ ਕਰਕੇ ਮੈਂ ਆ ਗਿਆ, ਮੈਂ ਹੁਣੇ ਆਇਆ, 5 ਮਿੰਟਾਂ 'ਚ ਆ ਗਿਆ, ਤੁਹਾਡੇ ਕਰਦਾ ਕੁਰਦਾ ਰਿਹਾ। ਉਹ ਜਾਣੀ ਨਹੀਂ ਗਿਆ ਉੱਥੇ ਪਹੁੰਚਾ। ਉਹ ਤੋਂ ਬਾਅਦ ਫਿਰ 8 ਵਜੇ ਤੇ ਗੱਲਬਾਤ ਚੱਲਦੀ ਰਹੀ ਇੱਧਰ ਦੇ ਆਪਸ ਵਿੱਚ ਹੀ ਡੈਡੀ ਆਪਣੇ ਨਾਲ, ਤੇ ਉਹ ਪਿੰਡ 'ਚ ਆਪਣੇ ਘਰੇ ਚਲਾ ਗਿਆ, ਸੌਂ ਗਿਆ, ਜਿੱਦਾਂ ਪੈ ਗਿਆ, ਜਿੱਦਾਂ ਵੀ ਕਿਤੇ ਆਪਣੇ ਸੱਜਣ ਮਿੱਤਰ ਕੋਲ ਪੈ ਗਿਆ ਹੋਣਾ। ਹੁਣ ਫੋਨ ਬੰਦ ਕਰਤਾ ਕਿਤੇ 8 ਵਜੇ ਤੋਂ ਬਾਅਦ ਫੋਨ ਨਹੀਂ ਚੱਕਿਆ, ਬੰਦ ਕਰਤਾ 8 ਵਜੇ ਤੋਂ ਬਾਅਦ। ਉਹ ਤੋਂ ਬਾਅਦ ਫਿਰ ਕੋਈ ਇੱਥੇ ਕਿੱਦਾਂ ਆਇਆ ਕਿੱਦਾਂ ਨਹੀਂ ਆਇਆ, ਇਹ ਸਾਨੂੰ ਕੋਈ ਪਤਾ ਨਹੀਂ ਹੈਗਾ। ਉਸ ਤੋਂ ਬਾਅਦ 5:30 ਵਜੇ ਜਿੰਮ, ਜਿੱਦਾਂ ਸਾਡੇ ਨਾਲ ਹੀ ਜਿੰਮ ਹੈ, ਇਹਦੇ tanki ਦੇ ਨਾਲ, ਪਾਣੀ ਦੀ tanki ਨਾਲ ਜਿੰਮ ਹੈ। ਜਿੰਮ ਹੈ ਤਾਂ ਇੱਥੇ ਵੀ ਜਿੰਮ ਦੇ ਵਿੱਚ ਨਿਆਣੇ ਆਉਂਦੇ 5:30 ਵਜੇ ਆਪਣੀ ਪ੍ਰੈਕਟਿਸ ਕਰਨ। ਉਹਨੇ ਦੇਖਿਆ ਵੀ ਬੰਦਾ ਕੋਈ ਪਿਆ, ਉਹਨੇ ਦੇਖਿਆ ਤਾਂ ਉਹਨੇ ਚਲੋ ਆਂਢ ਗੁਆਂਢ ਹੋਰ ਦੱਸਿਆ, ਪਛਾਣ ਲਿਆ ਨਿਆਣਿਆਂ ਨੇ ਫਲਾਨਾ ਆ। ਫਿਰ ਉਹਨੇ ਪਿੰਡ ਵਿੱਚ ਸਾਨੂੰ ਫੋਨ ਕੀਤੇ, ਜਿੱਦਾਂ ਅਸੀਂ ਆਏ ਪਿੰਡ ਨੂੰ, ਸਰਪੰਚ ਆਇਆ ਸੀਗਾ, ਸਾਰੇ ਆ ਕੇ ਦੇਖਿਆ, ਫਿਰ ਇਹਦੇ ਡੈਡੀ ਨੂੰ ਫੋਨ ਕੀਤਾ।
ਪ੍ਰਸ਼ਾਸਨ ਦੇ ਧਿਆਨ ਚ ਲਿਆਂਦੀ ਜੀ ਗੱਲ?
ਹਾਂ ਬਿਲਕੁਲ ਮੁੰਡਾ।
ਆਏ ਸੀਗੇ?
ਹਾਂ ਬਿਲਕੁਲ ਆਏ ਸੀਗੇ, ਪੁਲਿਸ ਆਈ ਸੀਗੀ, SHO ਆਇਆ, ਆਪ ਦੇਖ ਕੇ ਸਭ ਕਰਕੇ ਚਲੇ ਗਿਆ। ਹੋਰ ਕੋਈ ਗੱਲਬਾਤ ਇੱਦਾਂ ਦੀ ਹੈ ਨਹੀਂ।
ਠੀਕ ਹੈ ਜੀ, ਧੰਨਵਾਦ ਜੀ। ਕੀ ਨਾਮ ਜੀ ਆਪਣਾ?
ਕੌਣ ਸਿੰਘ ਜਸਕੌਰ ਸਿੰਘ।
ਪਿੰਡ ਜੀ?
ਤਲਵੰਡੀ ਫੱਤੂ।
ਹਾਂਜੀ, ਇਹ ਕੀ ਕਾਰਨ ਹੋਇਆ ਜੀ ਮੁੰਡੇ ਦੀ ਡੈਥ ਦਾ?
ਇਹ ਮੁੰਡੇ ਕਾਰਨ ਕਿ ਥੋੜ੍ਹਾ ਡਿਪਰੈਸ਼ਨ ਸੀ ਚੱਲਦਾ ਮਹੀਨੇ ਕੁ ਤੋਂ, ਜਿੱਦਾਂ ਨਾ ਵੀ ਦਵਾਈ ਚੱਲਦੀ ਸੀ Nawanshahr ਹਸਪਤਾਲ ਤੋਂ, ਤੇ ਚੁੱਪ ਜਿਹਾ ਰਹਿੰਦਾ ਸੀ, ਬੋਲਦਾ ਚੱਲਦਾ ਨਹੀਂ ਸੀ ਜਾਣੀ ਜਿੱਦਾਂ।
ਹਾਂਜੀ
ਤੇ ਹੁਣ ਥੋੜ੍ਹਾ ਜਿਹਾ 10 ਦਿਨ ਤੋਂ ਠੀਕ ਸੀ ਕੁਛ, ਥੋੜ੍ਹਾ ਮਾੜਾ ਮਾੜਾ ਬੋਲਦਾ ਚੱਲਦਾ ਸੀਗਾ, ਗੱਲਾਂ ਬਾਤਾਂ ਕਰਦਾ ਸੀਗਾ।
ਜੀ। ਅੱਛਾ ਜੀ।
ਤੇ ਘਰੋਂ ਕੱਲ੍ਹ ਜਿੱਦਾਂ ਇਹ ਡੈਡੀ ਆਪਣੇ ਨਾਲ ਤੇ ਦੂਏ ਭਰਾ ਨਾਲ ਰਾਜਾ ਸਾਹਿਬ ਦੇ ਮਜਾਰੇ ਮੱਥਾ ਟੇਕਣ ਆਏ ਸ਼ਾਮੀ ਕਿਤੇ, ਉੱਥੋਂ ਸ਼ਾਮੀ ਮੱਥਾ ਟੇਕਣ ਆਇਆ ਕਿਤੇ, ਉਹ ਮੱਥਾ ਟੇਕਣ ਉੱਥੋਂ ਕਿਤੇ ਪਰਾਂ ਹੋ ਗਿਆ ਉਹਦਾ ਤੋਂ ਸਮਝ ਲਓ ਦਿਮਾਗ ਜਿੱਦਾਂ ਆਈ, ਉੱਥੋਂ ਤੁਰਿਆ ਬਾਹਰ ਨਿਕਲਿਆ। ਮੁੜ ਕੇ ਉਹਨਾਂ ਨੂੰ ਫੋਨ ਫਾਨ ਕਰਦੇ ਰਹੇ, ਉਹਨਾਂ ਨੂੰ ਮਿਲਿਆ ਨਹੀਂ ਮੁੜ ਕੇ। ਉਹ ਟੋਲੇ ਟੁਲਦੇ ਰਹੇ, ਫੋਨ ਫਾਨ ਕਰਦੇ ਰਹੇ, ਫੋਨ ਕਰਕੇ ਮੈਂ ਆ ਗਿਆ, ਮੈਂ ਹੁਣੇ ਆਇਆ, 5 ਮਿੰਟਾਂ 'ਚ ਆ ਗਿਆ, ਤੁਹਾਡੇ ਕਰਦਾ ਕੁਰਦਾ ਰਿਹਾ। ਉਹ ਜਾਣੀ ਨਹੀਂ ਗਿਆ ਉੱਥੇ ਪਹੁੰਚਾ।
ਉਹ ਤੋਂ ਬਾਅਦ ਫਿਰ 8 ਕੁ ਵਜੇ ਤੇ ਗੱਲਬਾਤ ਚੱਲਦੀ ਰਹੀ ਇੱਧਰ ਦੇ ਆਪਸ ਵਿੱਚ ਹੀ ਡੈਡੀ ਆਪਣੇ ਨਾਲ, ਤੇ ਉਹ ਪਿੰਡ 'ਚ ਆਪਣੇ ਘਰੇ ਚਲਾ ਗਿਆ, ਸੌਂ ਗਿਆ, ਜਿੱਦਾਂ ਪੈ ਗਿਆ, ਜਿੱਦਾਂ ਵੀ ਕਿਤੇ ਆਪਣੇ ਸੱਜਣ ਮੇਰੇ ਕੋਲ ਪੈ ਗਿਆ ਹੋਣਾ। ਹੁਣ ਫੋਨ ਬੰਦ ਕਰਤਾ ਕਿਤੇ 8 ਵਜੇ ਤੋਂ ਬਾਅਦ ਫੋਨ ਨਹੀਂ ਚੱਕਿਆ, ਬੰਦ ਕਰਤਾ 8 ਵਜੇ ਤੋਂ ਬਾਅਦ। ਉਹ ਤੋਂ ਬਾਅਦ ਫਿਰ ਕੋਈ ਇੱਥੇ ਕਿੱਦਾਂ ਆਇਆ ਕਿੱਦਾਂ ਨਹੀਂ ਇਹ ਸਾਨੂੰ ਕੋਈ ਪਤਾ ਨਹੀਂ ਹੈਗਾ। ਉਸ ਤੋਂ ਬਾਅਦ 5:30 ਵਜੇ ਜਿੰਮ, ਜਿੱਦਾਂ ਸਾਡੇ ਨਾਲ ਹੀ ਜਿੰਮ ਹੈ, ਇਹਦੇ tanki ਦੇ ਨਾਲ, ਪਾਣੀ ਦੀ tanki ਨਾਲ ਜਿੰਮ ਹੈ। ਜਿੰਮ ਹੈ ਤਾਂ ਇੱਥੇ ਵੀ ਜਿੰਮ ਦੇ ਵਿੱਚ ਨਿਆਣੇ ਆਉਂਦੇ 5:30 ਵਜੇ ਆਪਣੀ ਪ੍ਰੈਕਟਿਸ ਕਰਨ। ਉਹਨੇ ਦੇਖਿਆ ਵੀ ਬੰਦਾ ਕੋਈ ਪਿਆ, ਉਹਨੇ ਦੇਖਿਆ ਤਾਂ ਉਹਨੇ ਚਲੋ ਆਂਢ ਗੁਆਂਢ ਹੋਰ ਦੱਸਿਆ, ਪਛਾਣ ਲਿਆ ਨਿਆਣਿਆਂ ਨੇ ਫਲਾਨਾ ਆ। ਫਿਰ ਉਹਨੇ ਪਿੰਡ ਵਿੱਚ ਸਾਨੂੰ ਫੋਨ ਕੀਤੇ, ਜਿੱਦਾਂ ਅਸੀਂ ਆਏ ਪਿੰਡ ਨੂੰ, ਸਰਪੰਚ ਆਇਆ ਸੀ, ਸਾਰੇ ਆ ਕੇ ਦੇਖਿਆ, ਫਿਰ ਇਹਦੇ ਡੈਡੀ ਨੂੰ ਫੋਨ ਕੀਤਾ।
ਪ੍ਰਸ਼ਾਸਨ ਦੇ ਧਿਆਨ ਚ ਲਿਆਂਦੀ ਗੱਲ?
ਹਾਂ ਬਿਲਕੁਲ, ਉਹਨੂੰ ਦੱਸ।
ਆਏ ਸੀਗੇ?
ਹਾਂ ਬਿਲਕੁਲ ਆਏ ਸੀਗੇ, ਪੁਲਿਸ ਆਈ ਸੀਗੀ, SHO ਆਇਆ, ਆਪ ਦੇਖ ਕੇ ਆਪ ਕਰਕੇ ਚਲੇ ਗਿਆ। ਹੋਰ ਕੋਈ ਗੱਲਬਾਤ ਇੱਦਾਂ ਦੀ ਹੈ ਨਹੀਂ।
ਠੀਕ ਹੈ ਜੀ, ਧੰਨਵਾਦ ਜੀ।